ਦਿੱਤੀਆਂ ਜਾਣਗੀਆਂ। ਸਾਰੇ ਵੀ ਪਹੁੰਚੋ। ਆ ਜਾ ਬਈ।
ਰਵੀ ਦਿਉਰੇ ਵਾਲਾ, ਰਵੀ ਦਿਉਰੇ ਵਾਲਾ ਕਬੱਡੀ ਪਾ ਰਿਹਾ ਹੈ। Daggo romana ਦਾ ਸ਼ਰਨਾ ਕਿ ਮਾਰੇ ਪੁੱਠੇ ਸਿੱਧੇ ਤਾਂ ਕੰਮ ਇਹਦਾ ਰੇਡਰਾਂ ਨੂੰ ਪੁੱਠੇ ਕਰਨਾ। ਖੇਡੇ ਟੌਪ ਦੀ ਕਬੱਡੀ ਡੱਗੋ ਵਾਲਾ ਸ਼ਰਨਾ ਹੈ, ਖੇਡੇ ਟੌਪ ਦੀ ਕਬੱਡੀ। ਚੱਕ ਲਈ ਸ਼ੇਰ ਦਾ ਸ਼ੀਰਾ ਅਮਰੀਕ ਕਬੱਡੀ ਪਾ ਰਿਹਾ।
ਸਾਹਮਣੇ ਕਹਿੰਦੇ ਰੇਡ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਨੌਜਵਾਨ ਕਹਿੰਦੇ ਸ਼ੀਰਾ ਚੱਕ ਲਈ ਸ਼ੇਰ ਵੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਉਧਰ ਕਹਿੰਦੇ ਡੰਡੀ ਰਾਏਕੋਟ ਤੇ ਗਗਨ ਭੱਠਲ, ਉਹ ਜੱਗੂ ਦੇ ਜੱਫੇ ਦੇ 5-500 ਦੇਣਗੇ। ਆਹ ਕਹਿੰਦੇ ਟੋਰਾਂਟੋ ਦੇ ਵਰਲਡ ਕੱਪ ਦਾ ਤੇ ਕੈਨੇਡਾ ਕੱਪ ਦਾ ਬੈਸਟ ਹੈ ਨੌਜਵਾਨ ਰਵੀ ਸਾਹੋਕੇ। ਕਹਿੰਦੇ ਵੀ ਗਾਜੀਆਂ ਦੇ ਕਾਲੇ ਤੋਂ ਬਾਅਦ ਜੇ ਟੋਰਾਂਟੋ ਦੇ ਵਿੱਚ ਮੋਗਾ ਮੋਗਾ ਹੋਈ ਹੈ ਤੇ ਕਹਿੰਦੇ ਉਹ ਰਵੀ ਨੇ ਕਰਾਈ ਹੈ, ਉਹ ਮੋਗਾ ਮੋਗਾ ਰਵੀ ਨੇ ਕਰਾਈ ਹੈ। ਉਹ ਰੇਡ ਛੰਨਾ ਵਾਲੇ ਦੀ ਓਏ ਕਾਲਿਆ ਕਿੱਧਰ ਗਿਆ?
ਲਓ ਸਾਹਮਣੇ ਇਧਰ ਬਾਈ ਬਾਈ ਕਹਿੰਦਾ ਵੀ ਆਪਾਂ ਮਾਇਆ ਲਾਉਣੀ ਹੈ। ਲਓ ਸਾਹਮਣੇ ਛੰਨਾ ਵਾਲਾ ਭੂਰੀ ਧਾਲੀਵਾਲ ਪਰਿਵਾਰ ਦਾ ਪੱਟੂ ਤੱਕਦਾ ਹੋਣਾ ਕੈਨੇਡਾ ਤੋਂ, ਸੰਘੇੜਾਂ ਦੇ ਵਿੱਚ ਵਾਪਸੀ ਹੋਈ ਭੂਰੀ ਦੀ ਤੇ ਦੁਨੀਆ ਦੇ ਦਿਲ ਜਿੱਤੇ। ਅੱਜ ਦਾ ਮੇਲਾ ਰਾਏਕੋਟ ਦਾ, ਜਿੰਨੇ ਨੰਬਰ ਭੂਰੀ ਦੇ ਬੀਲੇ ਵਾਲੇ ਮੁੰਡੇ ਕਹਿੰਦੇ 5-500 ਦੇਣੇ ਆ। ਜੋਗੇ ਵਾਲੀਆ ਗਗਨ ਆ ਗਿਆ ਵੱਡੇ ਭਾਈ।
ਸਾਹਮਣੇ ਕਹਿੰਦੇ ਜੋਗੀ ਵਾਲੀਆ ਗਗਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਉਧਰ ਕਹਿੰਦੇ ਅਮਰਤੋਣੀ ਵੀਰ ਨੇ ਪ੍ਰਧਾਨ ਹੋਣੀ ਤੇ ਨਾਲ ਜਾਨੂ ਮੱਸੀਆਂ ਹੋਣੀ। ਆਓ ਧੰਨਵਾਦ ਹੈ ਵੀਰਾਂ ਦਾ। ਫਿਰ ਇਧਰ ਕਹਿੰਦੇ ਸਾਹੋਕੇ ਵਾਲਾ ਵੱਡਾ ਮੱਲ ਹੈ ਕਬੱਡੀ ਦਾ। ਉਹ ਵੱਡਿਆਂ ਨੂੰ ਵੱਡੇ ਟੱਕਰ ਗਏ। ਉਹ ਧਰਤੀ ਰਾਏਕੋਟ ਦੀ ਉਹ ਬੱਲੇ ਬੱਲੇ ਹੋਣ ਲੱਗੀ ਹੈ। ਕਬੱਡੀ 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 ਕਬੱਡੀ। ਆਓ ਤੇਰੀ ਅੱਖ ਨੇ ਸ਼ਰਾਰਤ ਕੀਤੀ ਤੇ ਸ਼ਹਿਰ ਵਿੱਚ
ਸ਼ਹਿਰ ਵਿੱਚ ਰੌਲਾ ਪੈ ਗਿਆ, ਤੇਰੀ ਅੱਖ ਨੇ ਸ਼ਰਾਰਤ ਕੀਤੀ ਹੈ। ਆ ਕਹਿੰਦੇ ਹਰਿਆਣਾ ਦਿਉਰੇ ਪਿੰਡ ਤੋਂ ਚੱਲ ਕੇ ਆਇਆ ਰਵੀ ਕਬੱਡੀ ਪਾ ਰਿਹਾ ਹੈ। ਸਰੀਰ ਵੇਖ ਕੇ ਭੁੱਖ ਲੈਂਦੀ ਹੈ। ਹਰੀਕੇ ਦਾ ਵਿੱਕੀ ਹੈ, ਡੱਗੋ ਰੋਮਾਣੇ ਦਾ ਸ਼ਰਨ ਹੈ। ਆ ਕਹਿੰਦੇ ਵਿੱਕੀ ਹਰੀਕੇ ਵਾਲਾ, ਆਹ ਲਾ ਕੇ ਤਕੜਾ ਜੱਫਾ। ਭਾਜੀਆਂ ਬਰਾਬਰ ਦੀਆਂ, ਭਾਜੀਆਂ ਬਰਾਬਰ ਦੀਆਂ,
ਭਾਜੀਆਂ ਬਰੋਬਰ ਦੀਆਂ। ਉਧਰ ਸਵਰਨਾ ਰਾਓ ਕੇ ਬਾਈ ਪੁੱਜਣ ਜਾ ਰਿਹਾ ਧਾਮੀ ਹੋਣਾ ਦਾ ਬੂਟਾ ਬਈ ਕਹਿੰਦਾ ਵੀ ਸਵਰਨੇ ਦਾ ਦਿਲੋਂ ਧੰਨਵਾਦ ਹੈ। ਸਵਰਨਾ ਰਾਓ ਕੇ ਵੀਰ ਨੇ ਲੱਖ ਲੱਖ ਦਾ ਯੋਗਦਾਨ ਹੈ ਮਨਦੀਪ ਹੋਣਿਆਂ ਦਾ, ਸਵਰਨੇ ਹੋਣਿਆਂ ਦਾ। ਇਹ ਪਰ ਕਹਿੰਦੇ ਰੈਂਬੋ ਰੈਂਬੋ ਹੋਈ ਪਈ ਹੈ, ਪਰ ਸ਼ੀਰਾ ਨਿਮਰਤਾ ਬਹੁਤ ਹੈ ਮੁੰਡੇ ਦੇ ਵਿੱਚ। ਉਹ ਪੱਟਿਆ ਛੰਨਾ ਵਾਲਾ
ਭੂਰੀ ਆ ਗਿਆ, ਗੁਰਦੀਪ ਸਿੰਘ ਭੂਰੀ ਛੰਨਾ ਸਿਮਰਾ ਵੀ ਪੁੱਜਾ ਹੋਇਆ ਖਿਆਲੀ ਵਾਲੇ ਪਿੰਡ ਦਾ, ਗਿੱਲ ਬੀਲੇ ਦਾ ਪੁੱਜਾ ਹੋਇਆ। ਚੋਟੀ ਚੋਟੀ ਦੇ ਮੱਲ ਨੇ ਹੈਰੀ ਬੈਠਾ ਕੈਨੇਡਾ ਦੇ ਝੋਲਡਾ ਵਾਲਾ ਤੇ ਨਾਲ ਲਾਲਾ ਸੰਘੇੜਾ। ਅੱਜ ਵੱਡੀ ਟੀਮ, ਵੱਡੀ ਟੀਮ, ਕਬੱਡੀ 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 ਕਬੱਡੀ। ਸ਼ਰਨਾ ਸ਼ਰਨਾ ਤੇ ਭੂਰੀ, ਭੂਰੀ ਤੇ ਸ਼ਰਨਾ।
ਆਓ ਸਾਹਮਣੇ, ਆਓ ਸਾਹਮਣੇ, ਪਿਆਰ ਦੇ ਨਾਲ ਖੇਡ ਪਿਆਰਾ।
ਆਓ ਉਧਰ 500 ਭੂਰੀ ਦੇ ਲਈ ਸਾਡੇ ਡੱਡੀ ਰਾਏਕੋਟ ਜੀ ਵੀਰ ਨੇ 500 ਭੂਰੀ ਦੇ ਲਈ ਬਾਈ ਇੰਦਰਜੀਤ ਹੋਣੇ ਦਾ ਪ੍ਰਭ ਰੀਤਾ ਕਹਿੰਦੇ ਖੇਡ ਦੇ ਵਿੱਚ ਰਹਿੰਦਾ, ਜੱਗੀ ਉੱਪਲ ਹੋਣੀ, ਬਲਵੀਰ ਹੋਣੀ, ਪਰ ਉੱਧਰ ਮਣੀ ਧੂੜ ਵਾਲਾ ਇਸ਼ਾਰਾ ਕਰਦਾ, ਨੰਬਰ ਰੇਡਰ ਦੇ ਉਸ ਜੁੜਦਾ ਹੋਇਆ ਰਵੀ ਦਿਉਰੇ ਵਾਲਾ, ਕਿਉਂਕਿ ਕਈਆਂ ਦਾ ਸੁਪਨਾ ਹੁੰਦਾ ਕੈਨੇਡਾ ਦਾ ਬੈਸਟ ਬਣਨਾ, ਕੱਪ ਦਾ ਬੈਸਟ ਹੈ ਨੌਜਵਾਨ।
ਕੋਈ ਪੀਟਰ ਮੇਰੀ ਬੇਨਤੀ
ਉਧਰ ਗੁਰਮਨ ਕੈਨੇਡਾ, ਸਾਹ ਬਰਾੜ ਹੋਣੀ ਤੇ ਨੰਬਰਦਾਰ ਹੋਣੀ ਕਹਿੰਦੇ ਵੀ ਸ਼ਰਨੇ ਦੇ ਜੱਫੇ ਦੇ 11-1100 ਦਿੱਤਾ ਜਾਣਾ। ਆ ਕਿਵੇਂ ਪੱਕਾ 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 ਕੈਨੇਡੀਅਨ ਵਿੱਕੀ ਹਰੀ ਕਹਿੰਦਾ ਓਏ ਸ਼ੀਰਾ ਆ ਗਿਆ।
ਚੱਕ ਲਈ ਸ਼ੇਰ ਪੂਰੇ ਦੇ ਕੱਪ ਦਾ ਗੱਡੀ ਦਾ ਜੇਤੂ ਹੈ। ਤੁੱਕੀ ਭਿੰਡਰ ਨੂੰ ਮੇਰੀ ਬੇਨਤੀ ਹੈ, ਉਹ ਚਿੱਟੀ ਕਲੀ ਢੇਰੀਆਂ ਤੇ ਪਾ ਦੇ, ਪਲੇਅਰਾਂ ਦੀ ਮੰਗ ਹੈ। ਸਿਰੇ ਦੀ ਟੱਕਰ ਫਤਿਹਗੜ੍ਹ ਛੰਨਾ ਦੀ ਟੀਮ, ਕੈਨੇਡਾ ਕੱਪ ਦਾ ਬੈਸਟ ਬਾਬੂ ਰੱਜਬਲੀ ਦੇ ਪਿੰਡਾਂ ਦਾ ਸਾਹੋਕੇ ਵਾਲਾ ਰਵੀ ਫੇਰ ਬੱਲੇ ਬੱਲੇ ਕਰਾ ਗਿਆ, ਸਾਹੋਕੇ ਵਾਲਾ ਰਵੀ ਫੇਰ ਬੱਲੇ ਬੱਲੇ ਕਰਾ ਗਿਆ, ਬਰਿੰਦਰ ਸਿੰਘ ਬਰਾੜ ਬੱਲੇ ਬੱਲੇ ਕਰਾ ਗਿਆ। ਰੇਡ ਛੰਨਾ ਵਾਲੇ ਭੂਰੀ ਦੀ ਤੇ ਬੋਲ ਬਰੀਕ ਦੇ।
ਸਾਹਮਣੇ ਕਹਿੰਦੇ ਛੰਨਾ ਵਾਲੇ ਦੀ ਕਬੱਡੀ ਪੈਣ ਲੱਗੀ ਹੈ। ਇਹ ਕਹਿੰਦੇ ਚਾਰੇ ਚਾਰੇ ਪਿਆਰ ਵੇ, ਉਹ ਪਤਾ ਲੱਗਦਾ ਕੰਨੀਆਂ ਤੇ ਕੋਈ ਖੜਾ, ਪਤਾ ਲੱਗਦਾ ਕੰਨੀਆਂ ਤੇ ਕੋਈ ਖੜਾ। ਕੋਠੇ ਜਿੱਡੇ ਜਿੱਡੇ ਬੰਦੇ ਆ, ਉਹ ਉੱਚੇ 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 ਬੰਦੇ ਖੜੇ ਆ। ਫਿਰ ਇੱਧਰ ਕਹਿੰਦੇ ਭੂਰੀ ਦਾ ਯਾਰ, ਆਓ ਕੀ ਫੈਸਲੇ ਨੇ, ਆਓ ਕੀ ਫੈਸਲੇ। ਉਹ ਜੀ ਭੈੜੀ ਵਾਲਾ ਦੱਸਦਾ ਵੀ ਕੀ ਫੈਸਲੇ ਨੇ। ਨੰਬਰ ਕਹਿੰਦੇ ਮੁੰਡੇ ਨੇ ਜੋੜ ਦਿੱਤਾ ਗਗਨ ਜੋਗੀਆ, ਇਹਦਾ ਜ਼ਿਲ੍ਹਾ ਫਿਰੋਜ਼ਪੁਰ ਹੈ, ਫਤਿਹਗੜ੍ਹ ਪੰਜ ਤੂਰ ਦੇ ਨੇੜੇ ਇਹਦਾ ਜੋਗੇ ਵਾਲਾ ਪਿੰਡ ਹੈ ਮੇਰੇ ਮਿੱਤਰੋ। ਆਓ ਸਾਹਮਣੇ ਆ Rambo ਟਿੱਬਿਆਂ ਦਾ ਪੁੱਤ ਹੈ, ਪਰ ਡਬਲ ਟੱਚ ਗਗਨ ਦੇ ਵਿੱਚ ਨਿਮਰਤਾ ਵੀ ਬਹੁਤ ਹੈ। ਆਓ ਨਿਮਰਤਾ ਕੁੱਟ ਕੁੱਟ ਕੇ ਭਰੀ ਹੋਈ ਹੈ। ਓ ਰਵੀ ਆ ਗਿਆ।
ਆਓ ਸਾਹਮਣੇ ਪਹਿਲਾਂ ਕੈਲਰਮ ਵਾਲਾ ਰਵੀ ਖੇਡ ਕੇ ਗਿਆ ਹਰਿਆਣੇ ਦੇ ਦਿਉਰੇ ਪਿੰਡ ਦਾ ਰਵੀ ਕਬੱਡੀ ਪਾ ਰਿਹਾ ਹੈ। ਨਿਮਾ ਪ੍ਰਧਾਨ ਘਨੌਰ, ਧੰਨਵਾਦ ਹੈ। ਆਓ ਸਾਹਮਣੇ ਕਬੱਡੀ ਕਬੱਡੀ ਕਬੱਡੀ, ਹਰੀਕੇ ਵਾਲਾ, ਹਰੀਕੇ ਵਾਲਾ ਧੱਕੇ ਮਾਰਦਾ, ਹਰੀਕੇ ਵਾਲਾ ਵੱਡਿਆ।
ਆਓ ਸਾਹਮਣੇ ਹਰੀਕੇ ਵਾਲਾ, ਇੱਕ ਵੀਰ ਕੁਝ ਕੈਮਰੇ ਦੇ ਮੂਹਰੇ ਖੜੇ ਆ, ਬੂਟਾ ਜੀ ਪਾਸੇ ਕਰਿਓ, ਬੂਟਾ ਜੀ ਪਾਸੇ ਕਰਿਓ, ਮੁੰਡੇ ਕੈਮਰੇ ਦੇ ਮੂਹਰੇ ਖੜੇ, ਹੱਥ ਬੰਨ ਕੇ ਬੇਨਤੀ ਹੈ। ਆਓ ਸਾਹਮਣੇ ਕਬੱਡੀ ਪੈ ਰਹੀ ਹੈ। ਬਲਜੀਤ ਸਿੰਘ ਜੀ ASI ਸਾਹਿਬ, ਨਾਇਬ ਲੀਡਰ ਨੇ SSP ਸਾਹਿਬ ਜਗਰਾਉਂ ਦੇ, ਬਲਜੀਤ ਸਿੰਘ ਜੀ ਦਾ ਧੰਨਵਾਦ ਹੈ, ਪ੍ਰਸ਼ਾਸਨ ਦਾ ਧੰਨਵਾਦ ਹੈ। ਆਓ ਸ਼ੀਰਾ ਕਿਵੇਂ ਵਾਪਸ, ਉਹ ਭੂਰੀ ਫੇਰ ਤੁਰ ਪਿਆ।
ਛੰਨਾ ਵਾਲਾ ਗੁਰਦੀਪ ਸਿੰਘ ਭੂਰੀ ਫੇਰ ਵੀ।
ਪੱਟੂ ਦਾ ਬਲਦੇਵ ਸਿੰਘ ਢਾਲੀਵਾਲ ਦਾ ਪੁੱਤ ਖੇਡ ਮੈਦਾਨਾਂ ਵਿੱਚ ਕਬੱਡੀ ਪਾ ਰਿਹਾ ਹੈ। ਜਲਾਲ ਦੇ ਮੇਲੇ ਤੇ ਮਿਲੀ ਥਾਰ ਗੱਡੀ। ਆਓ ਸਾਹਮਣੇ ਕਬੱਡੀ ਪਈ ਹੋਈ ਹੈ, ਇੱਕ ਪਾਸੇ ਸ਼ਰਨਾ, ਇੱਕੋ ਦੀਆਂ ਪੱਟੀਆਂ। ਕਬੱਡੀ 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 ਕਬੱਡੀ। ਉਹ ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ।
ਵਾਹਿਗੁਰੂ ਵਾਹਿਗੁਰੂ, ਸਾਰੇ ਅਰਦਾਸ ਕਰਿਓ।
ਠੀਕ ਹੈ ਭੂਰੀ,
ਸਾਰੇ ਅਰਦਾਸ ਕਰਿਓ ਤੱਤੀ ਵਾ ਨਾ ਲੱਗੇ। ਇਹ ਭੋਲਿਆ ਨੰਗੇ ਪਿੰਡ ਦੀ ਕਮਾਈ ਹੈ, ਵਾਹਿਗੁਰੂ ਕਿਰਪਾ ਕਰਕੇ ਤੱਤੀ ਵਾ ਨਾ ਲੱਗੇ।
ਮੂਸਰੇ ਦੀ ਗੱਲ ਕਰਾਂ ਭੂਰੀ, ਵਾਹਿਗੁਰੂ ਦੀ ਕਿਰਪਾ। ਠੀਕ ਹੈ ਕਿ ਭੂਰੀ ਸ਼ਰਨਾ ਦੀ ਜ਼ੋਰ ਮਾਰਦੀ ਆਪਾਂ। ਵਾਹਿਗੁਰੂ ਮਿਹਰ ਰੱਖੇ। ਜਿੰਨੇ ਖਿਡਾਰੀ ਆਏ ਆ ਸਾਰੇ ਹੱਥ ਖੇਡਦੇ ਜਾਣ, ਲੋੜ ਇਹਨਾਂ ਦੀ ਮਾਂ ਖੇਡ ਕਬੱਡੀ ਨੂੰ ਹਲੇ ਬਹੁਤ ਲੋੜ ਛੰਨਾ ਵਾਲਿਆ ਮੂਸਰੇ ਹੈ ਤੇ ਕਿਰਪਾ ਕਰਕੇ ਬਾਈ ਦੀ ਸ਼ਰਮਾ ਲੈ ਕੇ ਆ ਗਿਆ ਹੈ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਲਓ ਸਾਹਮਣੇ ਕਹਿੰਦੇ ਗਗਨ ਦੀ ਕਬੱਡੀ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ। ਗਗਨ ਕਹਿੰਦੇ ਜੋਗੇ ਵਾਲੇ ਦੀ ਧਰਤੀ ਦਾ ਨੌਜਵਾਨ ਕਬੱਡੀ ਪਾਉਣ ਦੇ ਲਈ ਪਹੁੰਚ ਗਿਆ, ਨਾਲ ਕਹਿੰਦੇ ਢਾਟਾ ਮਣੀ ਧੂੜ ਹੈ। ਆਓ ਕਹਿੰਦੇ ਸਾਹੋ ਕੇ ਵਾਲਾ ਨੌਜਵਾਨ, ਇਹ ਕਹਿੰਦੇ ਉਹ ਜ਼ਿਲ੍ਹੇ ਦਾ, ਉਹ ਜ਼ਿਲ੍ਹੇ ਦਾ
ਔਰ ਰਵੀ
ਜਿਹੜੇ ਜ਼ਿਲ੍ਹੇ ਨੇ ਸਨੀ ਮਾਲਟਨ ਪੈਦਾ ਕੀਤਾ, ਇਹ ਕਹਿੰਦੇ ਉਹ ਜ਼ਿਲ੍ਹੇ ਦਾ ਜਿਹਨੇ ਸਨੀ ਮਾਲਟਨ ਪੈਦਾ ਕੀਤਾ। ਹੁਣ ਕਈ ਸਰਚਾਂ ਮਾਰਦੇ ਹੋਣਗੇ ਵੀ ਸਨੀ ਮਾਲਟਨ ਕਿਹੜੇ ਜ਼ਿਲ੍ਹੇ ਨੇ ਪੈਦਾ ਕੀਤਾ। ਜ਼ਿਲ੍ਹਾ ਮੋਗਾ ਸਨੀ ਮਾਲਟਨ ਦਾ ਸਿੰਘਾਂ ਵਾਲਾ ਪਿੰਡ ਹੈ ਤੇ ਦੂਜਾ ਸਨੀ ਮਾਲਟਨ ਹੀ ਹੈ। ਇਹ ਕਹਿੰਦੇ ਉਸੇ ਵਰਗਾ ਲੱਗਦਾ ਜਦੋਂ ਦੂਰੋਂ ਵੇਖੀਏ। ਸਪਾਈਸ ਇੱਕ ਇੰਟਰਵਿਊ ਹੋਈ, ਉਹ ਕਹਿੰਦੇ ਰੇਡੀਓ ਚੈਨਲ ਦਾ ਐਂਕਰ ਕਹਿੰਦਾ ਮੈਨੂੰ ਤਾਂ ਤੂੰ ਸਨੀ ਮਾਲਟਨ ਲੱਗਦਾ। ਇੱਕ ਤਾਂ ਸਨੀ ਮਾਲਟਨ ਵੀ ਸਾਡੇ ਪਿੰਡਾਂ ਦਾ, ਸਾਨੂੰ ਪ੍ਰਾਊਡ ਹੈ। ਆਓ ਸਾਹਮਣੇ ਸ਼ੀਰਾ ਕਬੱਡੀ ਪਾ ਰਿਹਾ, ਇਹਦੇ ਵਿੱਚ ਵੀ ਨਿਮਰਤਾ ਮੇਰੇ ਮਿੱਤਰੋ, ਨਾ ਲੜਦਾ ਨਾ ਝਗੜਦਾ। ਕਬੱਡੀ ਕਬੱਡੀ। ਇੱਕ ਗੱਲ ਪੱਕੀ ਆ ਸ਼ੀਰਿਆ, ਜੇ ਸ਼ਹਿਰ ਦੀ ਰਾਖੀ ਕਰਨੀ ਆ ਨਾ ਝੋਟਿਆ ਤੇ ਡੰਗ ਚਲਾਉਣੇ ਆਉਣੇ ਚਾਹੀਦੇ ਆ। ਤੇ ਕਹਿੰਦੇ ਹੁੰਦੇ ਆ ਵੀ ਜ਼ਹਿਰੋਂ ਸੱਖਣੇ ਸੱਪਾਂ ਨੂੰ ਸਪੇਰੇ ਗਲਾਂ 'ਚ ਪਾਈ ਫਿਰਦੇ ਰਹਿੰਦੇ ਆ। ਆਓ ਕਹਿੰਦੇ ਭੂਰੀ ਦੀ ਕਬੱਡੀ ਪੈ ਰਹੀ ਹੈ।
ਆਓ ਭੂਰੀ ਤੇ ਫੇਰ ਸ਼ਰਨਾ, ਸ਼ਰਨਾ ਡੱਗੋ ਰਮਾਣੇ ਦਾ, ਛੰਨਾ ਦਾ ਭੂਰੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ। ਕਬੱਡੀ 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 ਕਬੱਡੀ।
ਓ ਬਰਾਈ ਉਹਦਾ ਸਵਾਦ,
ਪਿਆਰ ਦੇ
ਤਾੜੀ ਵੱਜਦੀ ਹੈ, ਕਾਲਿਆ ਪਤਾ ਲੱਗਦਾ।
ਮੈਚ ਕਾਹਦਾ ਐ ਲੱਗਦਾ ਜਿਵੇਂ ਜੱਟ ਤੇ ਜ਼ਮੀਨ ਚੱਲਦੀ ਹੁੰਦੀ ਹੈ। ਪਤਾ ਲੱਗਦਾ, ਪਤਾ ਲੱਗਦਾ ਮੇਲਾ ਚੱਲਦਾ। ਬੱਸੀਆਂ ਵਾਲਿਆ ਆਹ ਮੇਲਾ, ਆਹ ਮੇਲਾ ਚੱਲਦਾ, ਪਤਾ ਲੱਗਦਾ ਮੇਲਾ ਚੱਲਦਾ। ਜਿੱਥੇ ਡਿੱਗਦੇ ਆ ਨਾ ਬੂਟੇ ਧਰਤੀ। ਉਧਰ ਸਵਰਨ ਬਾਈ ਆਇਆ, ਸਵਰਨ ਬਾਈ ਧੰਨਵਾਦ ਹੈ। ਅੱਜ ਕੌਣ ਪਰਾਉਣਾ ਆਇਆ ਨਹੀਂ, ਫੁੱਲ ਖਿੜ ਗਏ ਨੇ ਸੂਹੇ, ਅੱਜ ਝਾਂਜਰ ਛੜਕੀ ਧਰਤ ਦੀ ਅੰਬਰਾਂ ਦੀ ਜੂਹੇ। ਸਾਡੇ ਸਾਰੇ ਹੀ ਆ ਗਏ ਆ, ਸਭ ਲਈ ਦੁਆਵਾਂ ਨੇ। ਇੱਧਰ
ਰੈਂਬੋ ਹਾਕ ਮਾਰਿਆ ਰੈਂਬੋ, ਸਵਰਨਾ ਬਾਈ ਆਇਆ ਰੌਕੇ ਵਾਲਾ, ਬਹੁਤ ਵੱਡਾ ਧੰਨਵਾਦ ਹੈ ਕਬੱਡੀ ਦੀ ਜਿੰਦ ਪ੍ਰਮੋਟਰ ਨੇ।
ਜਿੰਦ ਜਾਨ ਹੈਪੀ ਆਇਆ ਹੋਇਆ ਹੈ, ਬਾਲਾ ਜੀ ਟੈਲੀਕਾਮ ਦਾ ਵੱਡਾ ਧੰਨਵਾਦ ਹੈ। ਹੈਪੀ ਆਇਆ ਹੋਇਆ, ਬੋਲੋ ਧੰਨਵਾਦ ਹੈ। ਕਬੱਡੀ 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 ਹਰੀਕਿਆਂ ਵਾਲਿਆ, ਓਏ ਕੱਢਣੀ ਪੈਣੀ ਆ ਜੀਪ ਦਲਾਣ ਚੋਂ, ਕੱਢਣੀ ਪੈਣੀ ਆ ਜੀਪ ਦਲਾਣ ਚੋਂ। ਓਏ ਸ਼ੀਰਾ
ਕਰੀ ਸ਼ੇਰ ਵਾਲਾ ਫੇਰ ਕਬੱਡੀ ਪਾ ਰਿਹਾ ਹੈ, ਹਾਕ ਮਾਰਿਆ ਰੈਂਬੋ ਹੈ। ਵੀਰੇ ਵਾਲੇ ਮੁੰਡੇ ਕਹਿੰਦੇ ਤੇ ਹੁਣ ਜੱਫਾ ਛੰਨਾ ਵਾਲੇ ਪਾਸੇ ਲੱਗ ਗਿਆ, ਜੱਫਾ 1100 ਦਾ। ਵਿੱਕੀ ਵਿੱਕੀ ਬਰਾੜ ਸਾਹਮਣੇ।
ਵਿੱਕੀ ਪਤਾ ਲੱਗਦਾ ਕਾਲਿਆ ਮੇਲਾ ਗੂੰਜ ਉੱਠਿਆ, ਮੇਲਾ ਗੂੰਜ ਉੱਠਿਆ। ਇਹ ਮੇਲਾ ਪੁਰਾਣੇ ਰੰਗਾਂ 'ਚ ਜੱਸੀ ਜੱਸੀ ਕਹਿੰਦਾ ਵੀ ਮੇਲਾ ਪੁਰਾਣੇ ਰੰਗਾਂ 'ਚ ਹੈ। ਇੱਥੇ ਨਾੜ 11 ਵੀ ਰੱਖੇ ਗਏ, ਇੱਥੇ ਰੋਟਾਵੇਟਰ ਵੀ ਰੱਖੇ ਗਏ। ਉਹ ਟਾਈਮ ਚੇਤੇ ਕਰਾਦਾ ਦੁਨੀਆ ਨੂੰ, ਔਰ ਰਾਏਕੋਟ ਦੇ ਮੇਲੇ ਨੇ ਉਹ ਟਾਈਮ ਚੇਤੇ ਕਰਾਦਾ ਦੁਨੀਆ ਨੂੰ। ਨੰਬਰ ਕੀ ਹੋ ਗਿਆ? ਇਹ ਕਿ ਫੋਟੋ ਜੀ ਬਹੁਤ ਵਾਹੁੰਦੇ ਆ। ਮਿਹਰ ਕਰੇ ਪ੍ਰਮਾਤਮਾ।
ਨੰਬਰ ਰੇਡਰ ਦਾ, ਨੰਬਰ ਜਾਫੀ ਕਹਿੰਦੇ ਰੇਡਰ ਦਾ ਹੈ। ਸਿਰੇ ਦੀ ਟੱਕਰ ਹੈ, ਚੱਕ ਲਈ ਸ਼ੇਰ ਦਾ ਸ਼ੀਰਾ, ਫੇਰ ਕਬੱਡੀ।
ਕਹਿੰਦੇ ਸ਼ੀਰਾ ਆ ਗਿਆ ਬੂਟੇ ਬਈ, ਲਾ ਦੇ ਫਿਕਰ ਹੁਣ, ਲਾ ਦੇ ਫਿਕਰ। ਉਹ ਦੁਨੀਆ ਕਹਿੰਦੀ ਉਹ ਟਾਈਮ ਚੇਤੇ ਆਇਆ ਜਦੋਂ ਰੋਟਾਵੇਟਰ ਰੱਖੇ, ਜਦੋਂ ਨਾੜ 11 ਰੱਖੇ। ਉਹ ਰੈਂਬੋ, ਰੈਂਬੋ ਦੇ ਸ਼ੀਰਾ ਮੇਰੇ ਮਿੱਤਰੋ। ਕਬੱਡੀ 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 ਕਬੱਡੀ।
ਚੱਕ ਆ
ਉਹ ਮੇਲਾ ਗੂੰਜ ਉੱਠਿਆ। ਡੰਡੀ ਰਾਏਕੋਟ ਵੱਲੋਂ 500 ਰੈਂਬੋ ਦੇ ਲਈ ਬੂਟੇ ਬਾਈ, ਮੇਲਾ ਗੂੰਜ ਉੱਠਿਆ, ਮੇਲਾ ਗੂੰਜ ਉੱਠਿਆ। ਇਹ ਤੇ ਰੱਬ ਜਾਣਦਾ।
ਰੌਕੇ ਵਾਲਾ ਸਵਰਨਾ ਬਾਈ ਆਇਆ ਹੈ। ਖੇਡ ਕਬੱਡੀ ਮਾਣ ਕਰਦੀ ਹੈ ਸਵਰਨੇ ਬਾਈ ਦੇ ਸਾਰੇ ਸਾਥੀਆਂ ਤੇ। ਅੱਜ ਦੇ ਬੈਸਟਾਂ ਨੂੰ 1-1 ਲੱਖ ਦਿੱਤਾ ਜਾਣਾ ਹੈ। ਬਹੁਤ ਬਹੁਤ ਧੰਨਵਾਦ ਹੈ, ਬਹੁਤ ਸਤਿਕਾਰ ਲੈ ਵੀ ਸਵਰਨੇ ਬਾਈ ਤੇਰੇ ਸਾਰੇ ਸਾਥੀਆਂ ਦਾ।
ਜੱਗੂ ਦੇ ਸਵਰਨਾ ਬਾਈ ਕਹਿੰਦਾ ਵੀ 1000 ਹੈ, 1000। ਮਨਦੀਪ ਧਾਮੀ ਦੀ ਆਸਟ੍ਰੇਲੀਆ, ਬਹੁਤ ਵੱਡਾ ਧੰਨਵਾਦ ਹੈ। ਇਹ ਖੇਡ ਕਬੱਡੀ ਦੇ ਵੱਡਿਆਂ ਦੇ ਵਿੱਚ ਨਾਮ ਹੈ। ਇਹ ਮੇਰੀ ਬਹੁਤ ਗੱਲ ਪੂਰੀ ਕਰ ਦੇਣਾ।
ਤਾਂ ਛਾਪਾ ਜੀ ਨੂੰ ਮੁਬਾਰਕਾਂ ਨੇ ਬਾਈ, ਨਿੱਕੇ ਹੋਣੀ ਨਿੱਕੇ ਗਰੇਵਾਲ, ਇਹ ਸਾਰੇ ਵੀਰ। ਸਨੀ ਕਹਿੰਦੇ ਬੇਟਾ ਹੈ ਸਾਡਾ, ਪਰਮਾਤਮਾ ਚੜ੍ਹਦੀ ਕਲਾ ਰੱਖੇ। ਓ ਰਵੀ ਆ ਗਿਆ,
ਰਵੀ ਦਿਉਰੇ ਵਾਲਾ, ਸਵਰਨਾ ਬਾਈ ਆਸਟ੍ਰੇਲੀਆ, ਰੌਕੇ ਵਾਲਾ ਪੁੱਜਾ, ਹੈਪੀ ਬੰਸਲ, ਬਾਲਾ ਜੀ ਟੈਲੀਕਾਮ ਤੇ ਨਾਲ ਤੇਜਿੰਦਰ ਸਿੰਘ ਜੀ ਬੋਪਾ ਰਾਏ, ਗੁਰਪ੍ਰੀਤ ਨੰਬਰਦਾਰ ਦਾ ਪੋਨੀ ਰਸੀ, ਜਿੰਦਰ ਤਲਵੰਡੀ, ਅਮਨ ਸਰਪੰਚ ਤਲਵੰਡੀ, ਸਾਰੀ ਮਿੱਤਰ ਮੰਡਲੀ ਦਾ ਬਹੁਤ ਵੱਡਾ ਧੰਨਵਾਦ ਹੈ। ਮੈਚ ਪੂਰੀ ਫਸਿਆ ਪਿਆ ਹੈ। ਅਮਰੀਕ ਕੀ ਖਿਆਲ ਹੈ?
ਫਸਿਆ ਪਿਆ, ਰਿਪੋਰਟਾਂ ਓਕੇ ਆ ਅੱਜ ਦੇ ਮੇਲੇ ਦੀਆਂ, ਰਿਪੋਰਟਾਂ ਓਕੇ ਆ। ਇਧਰ ਗਗਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਸਾਹੋ ਵਾਲਿਆ, ਆਏ ਗੱਲ ਨਹੀਂ ਬਣਦੀ, ਉਹ ਆਏ ਗੱਲ ਨਹੀਂ ਬਣਦੀ, ਦੁਨੀਆ ਨੂੰ ਦੱਸਣਾ ਪੈਣਾ। ਕਬੱਡੀ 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 ਕਬੱਡੀ, ਓਏ ਆਇਆ ਸਵਾਦ।
ਵਰਿੰਦਰ ਸਿੰਘ
ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ।
ਬਰਾੜਾ।
ਸਾਹੋ ਵਾਲਿਆ, ਸਾਹੋ ਵਾਲਿਆ।